ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੋ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਇਨਸਾਨ ਨੂੰ ਸਮਝਾਉਣਾ ਕੀਤਾ ਹੈ, ਬਾਈ ਸਾਲ ਦੀ ਉਮਰ ਵਿੱਚ ਇਨਸਾਨ ਕੀ ਕਰਦਾ ਹੈ ਤੇ ਕੀ ਕਰਨਾ ਚਾਹੀਦਾ ਹੈ। ਸਮਝਾਉਣਾ ਕੀਤਾ ਵੀ ਤੂੰ ਕਰਿਆ ਕੀ ਕਰੇਗਾ। ਆਓ ਬਾਈ ਤੇ ਤੇਈ ਸਾਲ ਸੁਣੀਏ। ਬਾਈ ਸਾਲ ਅੰਦਰ ਬੈਠਾ ਬੰਨ੍ਹਦਾ ਵੇ, ਅੱਖੀਂ ਦੇਖਦਾ ਯਾਰ ਦਿਲਦਾਰ ਤੁਰਦੇ। ਮਰਨ ਇਸ ਇਨਸਾਨ ਨੂੰ ਭੁੱਲਿਆ ਏ, ਅੱਖੀਂ ਦੇਖਦਾ ਆਣ ਸਰਦਾਰ ਤੁਰਦੇ। ਹੋਵਣ ਜੁਦਾ ਨਾ ਕਿਸੇ ਦੇ ਯਾਰ ਯਾਰੋ, ਆਪ ਮਰਨ ਤੇ ਕਈਆਂ ਨੂੰ ਮਾਰ ਤੁਰਦੇ। ਪਿੱਛੋਂ ਖਿਜ਼ਾਂ ਫਿਰ ਜਾਂਵਦੀ ਬੂਟਿਆਂ ਤੇ, ਪੁੱਤਰ ਛੱਡ ਕੇ ਬਾਗ ਬਹਾਰ ਤੁਰਦੇ। ਮਗਰੋਂ ਵਿੱਚ ਦੁਕਾਨ ਦੇ ਸੁੰਨ ਹੁੰਦੀ, ਜਦੋਂ ਬਾਣੀਏ ਛੱਡ ਬਾਜ਼ਾਰ ਤੁਰਦੇ। ਹੋ ਜਦੋਂ ਖੇਲ ਸਤਰੰਜ ਦੀ ਗੁੱਲ ਹੁੰਦੀ, ਜਦੋਂ ਖੇਲ ਸਤਰੰਜ ਦੀ ਗੁੱਲ ਹੁੰਦੀ, ਖੇਲਣ ਵਾਲੜੇ ਬਾਜ਼ੀਆਂ ਹਾਰ ਤੁਰਦੇ। ਖਰੀਦਾਰ ਮੁੜ ਜਾਂਵਦੇ ਲੈਣ ਵਾਲੇ, ਜਦੋਂ ਛੱਟ ਛੱਡ ਕੇ ਹੱਟ ਆਤਾਰ ਤੁਰਦੇ। ਖਰੀਦਾਰ ਮੁੜ ਜਾਂਵਦੇ ਲੈਣ ਵਾਲੇ, ਜਦੋਂ ਛੱਡ ਕੇ ਹੱਟ ਆਤਾਰ ਤੁਰਦੇ। ਬੈਠੇ ਕੋਲ ਦੇ ਕੋਲ ਹਕੀਮ ਰਹਿੰਦੇ, ਜਦੋਂ ਹੋਏ ਕੇ ਸਖਤ ਬਿਮਾਰ ਤੁਰਦੇ। ਹੋ ਨਿਕਲੇ ਜਿੰਦ ਨਾ ਚੰਦਰੀ ਉਸ ਵੇਲੇ, ਨਿਕਲੇ ਜਿੰਦ ਨਾ ਚੰਦਰੀ ਉਸ ਵੇਲੇ, ਜਦੋਂ ਹੋਏ ਕੇ ਸਖਤ ਲਾਚਾਰ ਤੁਰਦੇ। ਉਸ ਘੜੀ ਕਿਆਮਤਾਂ ਆਉਂਦੀਆਂ ਨੇ, ਜਿਹੜੇ ਘੜੀ ਹੋ ਜਾਂਦਾ ਗਮਖਾਰ ਤੁਰਦੇ। ਆਲਮ ਦਰਦ ਲੋਕੋ ਦਰਦ ਵਾਲਿਆਂ ਨੂੰ, ਰੋਣਾ ਪਾਏ ਕੇ ਜਿਨ੍ਹਾਂ ਦੇ ਯਾਰ ਤੁਰਦੇ। ਆਪ ਇਸ ਜਹਾਨ ਤੋਂ ਕੂਚ ਕਰਕੇ, ਦੇ ਕੇ ਸਿਰਾਂ ਤੇ ਗਮਾਂ ਦਾ ਭਾਰ ਤੁਰਦੇ। ਪਿੱਛੋਂ ਉਮਰ ਦਾ ਰੋਵਣਾ ਪੇਸ਼ ਆਵੇ, ਹੱਸ ਕੇ ਜੱਗ ਤੋਂ ਰੋਜ਼ ਗੁਜ਼ਾਰ ਤੁਰਦੇ। ਹੋ ਫੇਰ ਸ਼ਕਲ ਜਹਾਨ ਤੋਂ ਗੁੰਮ ਹੁੰਦੀ, ਫੇਰ ਸ਼ਕਲ ਜਹਾਨ ਤੋਂ ਗੁੰਮ ਹੁੰਦੀ। ਦੇ ਕੇ ਨਜ਼ਾ ਉਹ ਵਕਤ ਦੀਦਾਰ ਤੁਰਦੇ। ਸਾਰੀ ਉਮਰ ਨਾ ਭੁੱਲਦੇ ਦੋਸਤਾਂ ਨੂੰ, ਦਿਲਬਰ ਪਾਏ ਕੇ ਸਖਤ ਪਿਆਰ ਤੁਰਦੇ। ਚੱਕਣ ਬਿਸਤਰਾ ਵਾਂਗ ਮੁਸਾਫਰਾਂ ਦੇ, ਨਹੀਂ ਪੁੱਛ ਕੇ ਵਾਰ ਕੋ ਵਾਰ ਤੁਰਦੇ। ਰਹੇ ਝਾਕ ਨਾ ਪਰਤ ਕੇ ਆਵਣੇ ਦੀ, ਨਹੀਂ ਕਰਕੇ ਕਦੀ ਇਕਰਾਰ ਤੁਰਦੇ। ਮਿਲਦੀ ਇੱਕ ਨਾ ਕੱਟਣੀ ਰਾਤ ਅੰਦਰ, ਵਸਣ ਵਾਸਤੇ ਮਹਿਲ ਉਸਾਰ ਤੁਰਦੇ। ਘਰੀਂ ਛੱਡ ਕੇ ਪਿਛਲਿਆਂ ਵਾਰਸਾਂ ਨੂੰ, ਲੱਦ ਬੋਰੀਆਂ ਸ਼ੁਤਰ ਮੁਹਾਰ ਤੁਰਦੇ। ਹੋ ਨਹੀਂ ਨਾਲ ਲੈ ਜਾਵਣੀ ਇੱਕ ਕੌਡੀ, ਨਹੀਂ ਨਾਲ ਲੈ ਜਾਵਣੀ ਇੱਕ ਕੌਡੀ, ਘਰੀਂ ਛੱਡ ਕੇ ਲਾਲ ਜਵਾਰ ਤੁਰਦੇ। ਲੈ ਕਰ ਜਾਵੰਦੇ ਉਮਰ ਬੇਦਾਵਿਆਂ ਨੂੰ, ਛੱਡ ਮਹਿਲ ਹਵੇਲੀਆਂ ਬਾਹਰ ਤੁਰਦੇ। ਪਏ ਵਿੱਚ ਦੁਕਾਨ ਦੇ ਵਹੀ ਖਾਤੇ, ਪੱਲੇ ਝਾੜ ਸਾਰੇ ਸ਼ਾਹੂਕਾਰ ਤੁਰਦੇ। ਧਰੇ ਪੇਟੀਆਂ ਵਿੱਚ ਅਸਟਾਮ ਰਹਿੰਦੇ, ਦਿੱਤੇ ਛੱਡ ਕੇ ਕਰਜ਼ ਉਧਾਰ ਤੁਰਦੇ। ਦਇਆ ਸਿੰਘ ਪਰ ਨਿਕਲੇ ਧਾ ਲੰਮੀ, ਜਦੋਂ ਚੁੱਕ ਕੇ ਚਾਰ ਕਹਾਰ ਤੁਰਦੇ। ਹੋ ਤੇਈ ਸਾਲ ਦੇ ਵਿੱਚ ਤੂੰ ਗਾਫਲਾ ਓਏ, ਤੇਈ ਸਾਲ ਦੇ ਵਿੱਚ ਤੂੰ ਗਾਫਲਾ ਓਏ, ਕੀਤਾ ਗੌਰ ਦੇ ਨਾਲ ਕਿਆਸ ਨਾਹੀ। ਅੱਖੀਂ ਦੇਖ ਕੇ ਤੁਰਦਿਆਂ ਸੱਜਣਾ ਨੂੰ, ਹੋਇਆ ਚਿੱਤ ਦੇ ਵਿੱਚ ਉਦਾਸ ਨਾਹੀ। ਜਿਹੜਾ ਨਾਲ ਖੁਰਾਕ ਦੇ ਪਾਲਿਆ ਏ, ਤੇਰਾ ਛੱਡਣਾ ਕੀੜਿਆਂ ਮਾਸ ਨਾਹੀ। ਕਿਸੇ ਰੋਜ਼ ਨੂੰ ਦਿਲਬਰਾ ਉੱਡ ਜਾਣੇ, ਰਹਿਣੇ ਸਦਾ ਕਲਬੂਤ ਮੇ ਸਾਸ ਨਾਹੀ। ਹੋ ਸਦਾ ਨਹੀਂ ਬਾਜ਼ਾਰ ਦਾ ਸੈਰ ਕਰਨਾ, ਸਦਾ ਨਹੀਂ ਬਾਜ਼ਾਰ ਦਾ ਸੈਰ ਕਰਨਾ, ਪੀਣੇ ਬਰਫ਼ ਦੇ ਸਦਾ ਗਲਾਸ ਨਾਹੀ। ਹੋਇਆ ਸਖਤ ਮਕਈ ਦੇ ਦਾਣਿਆਂ ਓਏ, ਕਦੇ ਵੇਖਿਆ ਮਰਦ ਖਰਾਸ ਨਾਹੀ। ਕਦੀ ਹੋਵਣੀ ਬੰਦ ਜ਼ਬਾਨ ਤੇਰੀ, ਕਰਨੇ ਮਿੱਠੜੇ ਸੁਖਨ ਬਿਲਾਸ ਨਾਹੀ। ਕਿਸੇ ਰੋਜ਼ ਨੂੰ ਮੱਲ ਉਜਾੜ ਲੈਣੀ, ਸਦਾ ਵਿੱਚ ਅਟਾਰੀਆਂ ਵਾਸ ਨਾਹੀ। ਹੋ ਤੇਰੀ ਸ਼ਕਲ ਜਹਾਨ ਤੋਂ ਗੁੰਮ ਹੋਣੀ, ਤੇਰੀ ਸ਼ਕਲ ਜਹਾਨ ਤੋਂ ਗੁੰਮ ਹੋਣੀ, ਤੇਰੇ ਲੱਭਣੇ ਨਕਸ਼ ਨਕਾਸ਼ ਨਾਹੀ। ਤੇਰੇ ਜਾਨੀਆਂ ਦਿਲਬਰਾਂ ਸੱਜਣਾ ਨੇ, ਇੱਕ ਰਾਤ ਵੀ ਰੱਖਣੀ ਲਾਸ਼ ਨਾਹੀ। ਪੁੰਨ ਦਾਨ ਕਰ ਲੈ ਮਿੱਤਰਾ ਮੰਨ ਕਹਿਣਾ, ਸਦਾ ਰਹਿਣੀਆਂ ਦੌਲਤਾਂ ਪਾਸ ਨਾਹੀ। ਸੱਚੇ ਨਾਮ ਦਾ ਵਣਜ ਵਪਾਰ ਕਰ ਲੈ, ਸਦਾ ਸਮਝ ਲੈ ਦਮਾਂ ਦੀ ਰਾਸ ਨਾਹੀ। ਹੋ ਘਟਾ ਆਕਾਸ਼ ਦੇ ਵਿੱਚ ਅਵਕਾਸ਼ ਹੋਇਆ, ਘਟਾ ਆਕਾਸ਼ ਦੇ ਵਿੱਚ ਅਵਕਾਸ਼ ਹੋਇਆ, ਘਟ ਫੁੱਟਿਆ ਬਾਦ ਆਕਾਸ਼ ਨਾਹੀ। ਦਇਆ ਸਿੰਘ ਸਰੀਰ ਨੇ ਬਿਨਸ ਜਾਣਾ, ਕਦੀ ਹੋਵਣਾ ਆਤਮਾ ਨਾਸ ਨਾਹੀ, ਕਦੀ ਹੋਵਣਾ ਆਤਮਾ ਨਾਸ ਨਾਹੀ।